ਨਵੀਂ ਵੀਡੀਓ ਦੇ ਵਿੱਚ ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਟਰੈਕਟਰ ਸੇਲ ਲੈ ਕੇ ਆਏ ਹਾਂ ਜੀ ਮਹਿੰਦਰਾ ਪੰਜ ਸੌ ਪਚੱਤਰ D I। ਤੇ ਬਾਕੀ ਵੀਡੀਓ ਤੋਂ ਪਹਿਲਾਂ ਆਪਣਾ ਚੈਨਲ ਜੇ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤੇ ਜੇ ਇਸ ਤਰ੍ਹਾਂ ਦੀ ਐਡ ਤੁਸੀਂ ਆਪਣੇ ਚੈਨਲ ਤੇ ਲਵਾਉਣਾ ਚਾਹੁੰਦੇ ਹੋ ਤਾਂ ਆਪਣਾ ਸਕਰੀਨ ਤੇ ਨੰਬਰ ਸ਼ੋਅ ਹੈ ਜੀ। ਤੇ ਬਾਕੀ ਟਰੈਕਟਰ ਬਾਰੇ ਸਾਰੀ ਜਾਣਕਾਰੀ ਵੀਡੀਓ ਦੇ ਵਿੱਚ ਆਪਾਂ ਦਿੰਨੇ ਆ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਤੇ ਆਪਾਂ ਟਰੈਕਟਰ ਦੀ ਹੁਣ ਗੱਲ ਕਰੀਏ ਪੰਜ ਸੌ ਪਚੱਤਰ D I, ਇਹ ਹੈਗਾ ਜੀ ਉੱਨੀ ਸੌ ਛਿਆਨਵੇਂ ਮਾਡਲ ਜੀ, ਛਿਆਨਵੇਂ ਮਾਡਲ ਟਰੈਕਟਰ ਹੈ ਜੀ, ਪੰਜਾਬ ਨੰਬਰ ਟਰੈਕਟਰ ਆ। ਨੇੜੇ ਤੋਂ ਦੇਖ ਲਓ, ਸੁੱਕਾ ਟਰੈਕਟਰ ਹੈ ਜੀ, ਕਿਤੋਂ ਕੋਈ ਲੀਕਿੰਗ ਸ਼ੀਕਿੰਗ ਨਹੀਂ ਹੈਗਾ। ਦੇਖ ਲਓ ਆਪਾਂ ਰੰਗ ਪੇਂਟ ਵੀ ਟਰੈਕਟਰ ਦਾ ਬਹੁਤ ਚੰਗਾ ਪਿਆ ਜੀ, ਓਰੀਜਨਲ ਰੰਗ ਪੇਂਟ ਜਿੰਨਾ ਪਿਆ ਨਾਲ ਦਾ ਰੰਗ ਹੈ ਜੀ। ਤੇ ਗੱਲ ਕਰੀਏ ਅਗਲੇ ਟਾਇਰ ਬਿਲਕੁਲ ਨਵੇਂ ਆ ਜੀ, ਰੇਡੀਅਲ B K T company ਦੇ ਨਵੇਂ ਟਾਇਰ ਆ ਜੀ ਛੇ ਪੰਜਾਹ ਸੋਲਾਂ ਦੇ। ਤੇ ਮਗਰਲੇ ਟਾਇਰ ਹੈਗੇ ਜੀ ਬਿਰਲਾ ਕੰਪਨੀ ਦੇ, ਇਹ ਹੈਗੇ ਜੀ ਪੈਂਤੀ ਤੋਂ ਚਾਲੀ ਪਰਸੈਂਟ, ਇਹ ਵੀ ਪੱਕੇ ਟਾਇਰ ਆ ਜੀ ਤੇ ਬਿਲਕੁਲ ਵਧੀਆ, ਕੋਈ ਸੁੱਕੇ ਨਹੀਂ। ਤੇ ਬਾਕੀ ਮਗਰੋਂ ਆ ਜਾਓ ਵੇਖ ਲਓ, ਮਗਰੋਂ ਵੀ ਟਰੈਕਟਰ ਪੂਰਾ ਹਿੱਸੇ ਦਾ ਸਾਫ਼ ਆ ਜੀ, ਕੋਈ ਆਵਾਜ਼ ਨਹੀਂ ਹਿੱਸੇ ਦੀ। ਗੇਅਰ ਦਾ ਓਕੇ ਜੀ, ਮਰਗਾਟ ਵੀ ਨਾਲ ਦੇ ਜੀ, ਤੇ ਮਰਗਾਟ ਵੀ ਚੰਗੀ ਹਾਲਤ ਤੇ ਪਏ ਆ, ਕੋਈ ਮਰਗਾਟ ਨਹੀਂ ਗਲੇ। ਰੰਗ ਜਿੰਨਾ ਪਿਆ ਤੁਸੀਂ ਦੇਖ ਸਕਦੇ ਹੋ, ਨਾਲ ਦਾ ਕੋਈ ਦੁਬਾਰਾ ਰੰਗ ਨਹੀਂ ਹੋਇਆ। ਤੇ ਬਾਕੀ ਟਰੈਕਟਰ ਦੇ ਨਾਲ ਡੰਡਾ ਤੁਹਾਨੂੰ ਨਾਲ ਮਿਲੂਗਾ, ਛਤਰੀ ਲੱਗੀ ਵੀ ਹੈ ਜੀ। ਬਾਕੀ ਹੁੱਕ ਇਹਦੇ ਕਿੱਲੀਆਂ ਵਾਲੀ ਆਉਂਦੀ ਹੈ ਜੀ, ਤੇ ਹੁੱਕ ਵੀ ਚੰਗੀ ਕੰਡੀਸ਼ਨ ਦੀ ਪਈ, ਰਿਮ ਰੂਮ ਵੀ ਟਰੈਕਟਰ ਦੇ ਨਾਲ ਦੇ ਜੀ, ਚੰਗੇ ਰਿਮ ਪਏ ਜੀ। ਬਾਕੀ ਇਹ ਟਰੈਕਟਰ ਹੈਗਾ ਜੀ self start, self start tractor ਆ ਜੀ, ਪੰਜਾਬ ਨੰਬਰ ਟਰੈਕਟਰ ਆ ਜੀ। ਗੱਲ ਕਰੀਏ ਆਪਣੇ ਨੰਬਰ ਦੀ, ਪੰਜਾਬ ਨੰਬਰ ਪਹਿਲੇ ਨਾਂ ਫਸਟ ਓਨਰ ਕਾਪੀ ਹੈ ਜੀ, ਫਿਰੋਜ਼ਪੁਰ ਦਾ ਨੰਬਰ ਹੈ ਜੀ। ਤੇ ਬਾਕੀ ਟਰੈਕਟਰ ਦੀ ਡਿਮਾਂਡ ਵੀ ਵੀਰਾਂ ਵੱਲੋਂ ਬਹੁਤ ਜਾਇਜ਼ ਰੱਖੀ ਗਈ ਆ, ਡੇਢ ਲੱਖ ਰੁਪਈਆ ਵੀਰਾਂ ਦੁਆਰਾ ਇਹਦੀ ਡਿਮਾਂਡ ਰੱਖੀ ਗਈ, ਛਿਆਨਵੇਂ ਮਾਡਲ tractor ਪੰਜਾਬ ਨੰਬਰ ਦੀ। ਬਾਕੀ ਟਾਇਰ ਤੁਸੀਂ ਦੇਖ ਸਕਦੇ ਹੋ ਅਗਲੇ ਨਵੇਂ ਆ। ਬਾਕੀ ਲਿਫਟ ਪੰਪ ਦਾ, ਹਿੱਸੇ ਦਾ, ਗੇਅਰ ਦਾ, ਇੰਜਨ ਦੀ ਫੁੱਲ ਗਾਰੰਟੀ ਹੈ ਜੀ, ਤੁਸੀਂ ਵਾਹ ਕੇ ਚੈੱਕ ਕਰਕੇ ਫੇਰ ਖਰੀਦ ਸਕਦੇ ਹੋ। ਤੇ ਬਾਕੀ ਟਰੈਕਟਰ ਦੀ ਹੁਣ ਸਟਾਰਟਿੰਗ ਵੀ ਵਿਖਾਉਣੇ ਆ, ਪ੍ਰੈਸ਼ਰ ਵਗੈਰਾ ਇਹਦਾ ਪੂਰਾ ਓਕੇ ਜੀ। ਆਹ ਵੇਖ ਲਓ ਜੀ, ਤੁਸੀਂ ਆ ਜਾਓ ਨੇੜੇ ਤੋਂ ਤੁਹਾਨੂੰ ਵਿਖਾ ਦਿੰਦੇ ਆਪਾਂ ਸਲਫ ਮਾਰ ਕੇ ਵੀ, ਪ੍ਰੈਸ਼ਰ ਪ੍ਰੂਸ਼ਰ ਟਰੈਕਟਰ ਦਾ ਚੰਗਾ, ਇੰਜਨ ਪੂਰਾ ਓਕੇ ਜੀ। ਇੱਧਰ ਇੱਧਰ ਇਸ ਪਾਸੇ ਦੇਖ ਸਕਦੇ ਹੋ, ਪ੍ਰੈਸ਼ਰ ਪੂਰਾ ਫੁੱਲ ਆ ਜੀ ਟਰੈਕਟਰ ਦਾ, ਪੂਰਾ ਚੰਗਾ ਪ੍ਰੈਸ਼ਰ ਹੈ ਜੀ। ਦੇਖ ਸਕਦੇ ਹੋ ਨੀਚੇ ਤੇ ਵੀ ਕਰ ਦੋ। ਬਾਕੀ ਗੁਰੂ ਸਾਹਿਬ ਏਰੀਆ ਦੇ ਵਿੱਚ ਟਰੈਕਟਰ ਖੜਾ ਜੀ, ਤੇ ਨੰਬਰ ਨੋਟ ਕਰ ਲਓ, ਨੰਬਰ ਤੁਹਾਨੂੰ ਦੇ ਦਿੰਨੇ, ਵੀਰ ਨਾਲ ਸੰਪਰਕ ਕਰਕੇ ਟਰੈਕਟਰ ਖਰੀਦ ਸਕਦੇ ਹੋ। ਤੇ ਨੰਬਰ ਬੋਲ ਦਿਓ ਜੀ।
ਨੰਬਰ ਇਕਿਆਸੀ ਚਾਰ ਸੌ ਸੱਠ ਨੱਬੇ ਪੰਜ ਸੌ ਸੱਠ।
ਇਕਿਆਸੀ ਚਾਰ ਸੌ ਸੱਠ ਨੱਬੇ ਪੰਜ ਸੌ ਸੱਠ, ਇਹ ਨੰਬਰ ਤੇ ਸੰਪਰਕ ਕਰਕੇ ਜਿਹੜਾ ਮਹਿੰਦਰਾ ਪੰਜ ਸੌ ਪਚੱਤਰ ਵੀਡੀਓ ਵਿੱਚ ਦੇਖ ਰਹੇ ਹੋ, ਇਹਦੇ ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ ਤੇ ਵੀਰ ਨਾਲ ਕੰਟੈਕਟ ਕਰ ਲਿਓ ਤੇ ਮਾਨਤਾਨ ਮੌਕੇ ਤੇ ਵੀਰ ਕਰ ਦੇਣਗੇ। ਜਿਹੜਾ ਆਪਣਾ ਵੀਡੀਓ ਸ਼ੇਅਰ ਕਰਕੇ ਆਊ, ਸਕਰੀਨਸ਼ਾਟ ਵਿਖਾਊਗਾ ਵੀਰਾਂ ਨੂੰ, ਮਾਨਤਾਨ ਕਰ ਦੇਣਗੇ ਜੀ ਮੌਕੇ ਤੇ। ਬਾਕੀ ਟਰੈਕਟਰ ਪੂਰਾ ਚੰਗਾ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਆਪਣੇ ਵੀਡੀਓ ਨਾਲ ਜੁੜੇ ਰਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਇਸ ਤਰ੍ਹਾਂ ਦੇ ਸੰਦ ਹੋਰ ਆਪਣੇ ਚੈਨਲ ਤੇ ਆਉਂਦੇ ਰਹਿਣਗੇ। ਧੰਨਵਾਦ ਜੀ।